ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਮਨਪ੍ਰੀਤ ਸਿੰਘ ਕੈਲਾ ਤੇ ਇਸ ਵਕਤ ਸ਼ਹਿਰ ਧਰਮਕੋਟ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਹਿੰਦੇ ਮੰਨਿਆ ਜਾਂਦਾ ਕੁਝ ਗੁਣ, ਕੁਝ ਕੁਆਲਿਟੀਆਂ ਸਿੱਖੀਆਂ ਨਹੀਂ ਜਾਂਦੀਆਂ। ਵਿਰਾਸਤ ਦੇ ਵਿੱਚ, ਪੀੜ੍ਹੀ ਦੇ ਵਿੱਚ ਹੀ ਜਿਹੜੀ ਸ਼ੁਰੂਆਤ ਘਰ ਦੇ ਵਿੱਚ ਗੱਦੀ ਚੱਲਦੀ ਹੋਵੇ, ਸੋ ਉਹੀ ਬਚਪਨ ਦੇ ਵਿੱਚ, ਸ਼ੁਰੂਆਤ ਦੇ ਵਿੱਚ ਬੱਚਿਆਂ ਦੇ ਵਿੱਚ ਵੀ ਗੁਣ ਉਹ ਆ ਜਾਂਦੇ ਨੇ। ਸੋ ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ ਸ਼ਹਿਰ ਧਰਮਕੋਟ ਦੇ ਵਿੱਚ। ਬੈਠੇ ਹੋਏ ਹਾਂ, ਇੱਕ ਵੀਰ ਨਾਲ ਗੱਲਬਾਤ ਕਰਾਵਾਂਗੇ ਕਿ ਜਿਹੜਾ ਬਹੁਤ ਸੋਹਣਾ ਗਾਉਂਦਾ ਹੈ ਤੇ ਜਦੋਂ ਉਹਨਾਂ ਦੇ ਪਿਛੋਕੜ ਬਾਰੇ ਗੱਲਬਾਤ ਕਰਾਂਗੇ, ਕੀਤੀ ਆ ਅਸੀਂ, ਤਾਂ ਉਹ ਕਹਿੰਦੇ ਅਸੀਂ ਮਰਦਾਨੇ ਕਿਆਂ ਦੇ ਵਿੱਚੋਂ ਨੇ। ਸੋ ਕਹਿਣ ਤੋਂ ਭਾਵ ਬੜੀ ਬਖਸ਼ਿਸ਼ ਹੈ ਇਹਨਾਂ ਤੇ। ਗੁਰੂ ਨਾਨਕ ਸਾਹਿਬ ਵੇਲੇ ਤੋਂ ਲੈ ਕੇ ਇਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ 60 ਸਾਲ ਗੁਰੂ ਨਾਨਕ ਸਾਹਿਬ ਜੀ ਨਾਲ ਸੇਵਾ ਕੀਤੀ ਭਾਈ ਮਰਦਾਨਾ ਜੀ ਨੇ, ਔਰ ਉਹਨਾਂ ਦੀ ਪੀੜ੍ਹੀ ਦੇ ਵਿੱਚ ਜੋ ਅੱਜ ਵੀ ਨੇ, ਸੋ ਉਹਨਾਂ ਤੇ ਬਹੁਤ ਬਖਸ਼ਿਸ਼ ਹੁੰਦੀ ਹੈ, ਗਾਉਣ ਦੇ ਵਿੱਚ ਬੜੇ ਪਰਪੱਕ ਹੁੰਦੇ ਨੇ। ਸੋ ਵੀਰ ਨਾਲ ਗੱਲਬਾਤ ਕਰਾਉਣੇ ਆ, ਜੋ ਕਿ ਵੈਸੇ ਤੋਂ ਹੈਂਡੀਕੈਪਟ ਆ, ਲੇਕਿਨ ਉਹਨਾਂ ਦੇ ਵਿੱਚ ਗਾਉਣ ਦੀ ਬੜੀ ਕਲਾ ਹੈ। ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜੀ ਭੁੱਲਰ ਸਾਹਿਬ ਜੀ ਨੂੰ ਔਰ ਸਾਡੇ ਜਸ ਚੈਨਲ ਨੂੰ ਔਰ ਆਪ ਜੀ ਨੂੰ, ਟੀਮ ਜੀ ਨੂੰ, ਸਾਰੇ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਸ਼ੁਕਰ ਹੈ ਜੀ।
ਸ਼ੁਕਰ?
ਹਾਂਜੀ, ਸ਼ੁਕਰ।
ਸ਼ੁਕਰ।
ਹਾਂਜੀ, ਸ਼ੁਕਰ ਅਲੀ। ਆਪ ਜੀ ਦੇ ਆਸ਼ੀਰਵਾਦ ਸਦਕਾ, ਵੱਡਿਆਂ ਦੇ ਆਸ਼ੀਰਵਾਦ ਸਦਕਾ ਨਾਮ ਹੋ ਗਿਆ ਜੀ। ਹਾਂਜੀ।
ਹਾਂਜੀ, ਸ਼ੁਕਰ ਅਲੀ ਜੀ, ਮਤਲਬ ਕਿ ਸਭ ਤੋਂ ਪਹਿਲਾਂ ਗਾਉਣ ਦੇ ਨਾਲ ਨਾਲ ਹੋਰ ਕੋਈ ਕੰਮ ਕਾਰ ਕਰਦੇ ਹੋ? ਕਿਹੜਾ ਕੰਮ ਕਰਦੇ ਹੋ?
ਅਸੀਂ ਜੀ, ਸਾਡਾ ਹੁੰਦਾ ਜੀ ਮਰਦਾਨੇ ਕੇ ਜਿੱਦਾਂ ਅਸੀਂ ਆਪ ਜੀ ਦੇ, ਔਰ ਅਸੀਂ ਬਾਹਰ ਅਸੀਂ ਆਪਦਾ ਖੈਰ ਵੀ ਜਾਂਦੇ ਹਾਂ ਜੀ, ਔਰ ਆਪ ਜਿਸੇ ਨਗਰਾਂ ਤੋਂ ਜਾ ਕੇ ਖੈਰ ਮੰਗੀ ਦੀ ਜਾ ਕੇ, ਸਾਡੇ ਬਜ਼ੁਰਗ ਵੀ ਇਹੀ ਕੰਮ ਕਰਦੇ ਨੇ ਜੀ, ਕਿਉਂਕਿ ਸਾਡੀ ਇਹ ਮੋਹਰ ਲੱਗੀ ਹੋਈ ਹੈ ਸੱਚੇ ਪਾਤਸ਼ਾਹ ਜੀ ਦੀ। ਹਾਂਜੀ, ਆਪ ਸਦਕਾ ਰਾਜੀ ਹਾਂ ਜੀ ਅਸੀਂ।
ਚਲੋ, ਸਭ ਤੋਂ ਪਹਿਲਾਂ ਕੁਝ ਨਾ ਕੁਝ ਸੁਣਾਓ ਜੋ ਤੁਹਾਨੂੰ ਸਭ ਤੋਂ ਬਹੁਤ ਪਿਆਰਾ ਲੱਗਦਾ, ਕੋਈ ਆਪਣਾ ਗੀਤ ਜਾਂ ਕਿ ਦੂਜਿਆਂ ਦੇ ਗਾਉਂਦੇ ਹੋ ਹਮੇਸ਼ਾ?
ਹਾਂਜੀ, ਮੈਂ ਜੀ ਆਪਣੇ ਨੁਸਰਤ ਸਾਹਿਬ ਜੀ ਹੋਏ ਔਰ ਹੋਰ ਵੀ ਕਾਫੀ ਜਿਹੜੇ ਅੱਛੇ ਕਲਾਕਾਰ ਜਿਹੜੇ ਨੇ, ਉਹਨਾਂ ਦਾ ਅਸੀਂ ਗਾਣਾ ਸੁਣਦੇ ਹੁੰਦੇ ਸੀ, ਸਾਡੇ ਬਜ਼ੁਰਗ ਸੁਣਦੇ ਹੁੰਦੇ ਸੀ ਵੱਡੇ ਕਲਾਕਾਰਾਂ ਨੂੰ।
ਸਭ ਤੋਂ ਪਹਿਲਾਂ ਸ਼ੁਰੂਆਤ ਕਿੱਥੋਂ ਕਰ ਰਹੇ ਹੋ ਆਪਾਂ ਆਪਣੀ ਵੀਡੀਓ ਵਿੱਚ?
ਹਾਂਜੀ, ਸ਼ੁਰੂਆਤ ਜੀ ਮੈਂ ਇੱਕ ਰੱਬ ਦੇ ਨਾਂ ਦਾ ਇੱਕ ਗਾਣਾ ਸ਼ੁਰੂ ਕਰੂੰਗਾ ਜੀ।
ਸੁਣਾ ਦਿਓ।
ਤੇਰੇ ਵਾਰੀਆਂ ਸਾਈਆਂ ਮੈਂ ਤੇਰੇ ਵਾਰੀਆਂ, ਤੇਰੇ ਵਾਰੀਆਂ ਸਾਈਆਂ ਮੈਂ ਤੇਰੇ ਵਾਰੀਆਂ, ਤੇਰੇ ਜਾਵਾਂ ਬਲਹਾਰੇ, ਮੈਂ ਤੇਰੇ ਜਾਵਾਂ ਬਲ ਵਾਰੀਆਂ, ਤੇਰੇ ਵਾਰੀਆਂ ਸਾਈਆਂ ਮੈਂ ਤੇਰੇ ਵਾਰੀਆਂ, ਤੇਰੇ ਵਾਰੀਆਂ ਸਾਈਆਂ ਮੈਂ ਤੇਰੇ ਵਾਰੀਆਂ।
ਤੇਰੇ ਵਾਰੀਆਂ ਸਾਈਆਂ ਮੈਂ ਤੇਰੇ ਵਾਰੀਆਂ, ਤੇਰੇ ਵਾਰੀਆਂ।
ਕੀ ਸ਼ੁਕਰ ਅਲੀ ਜੀ, ਕਦੇ ਤੁਹਾਨੂੰ ਸਟੇਜ ਤੇ ਗਾਉਣ ਦਾ ਮੌਕਾ ਮਿਲਿਆ? ਅੱਜ ਤੱਕ ਗਾਇਆ, ਕਿੰਨੇ ਕੁ ਵਾਰੀ ਗਾ ਚੁੱਕੇ ਹੋ ਸਟੇਜ ਤੇ?
ਹਾਂਜੀ, ਇਸ ਤਰ੍ਹਾਂ ਜੀ ਜਿੱਦਾਂ ਆਪਣੇ ਨਗਰ ਦੇ ਵਿੱਚ ਜਿਵੇਂ ਜਾਗਰਣ ਹੈ ਜਾਂ ਕਿ ਆਪਣੀ ਜਾਣ ਪਹਿਚਾਣ ਹੈ, ਇੱਦਾਂ ਕਰਕੇ ਮੈਨੂੰ ਜੀ ਟਾਈਮ ਮਿਲਦਾ ਮੈਨੂੰ ਸਟੇਜਾਂ 'ਤੇ, ਅਤੇ ਆਪ ਜੀ ਦੇ ਸਦਕਾ ਆਪ ਵੀ ਅਸੀਂ ਮਾੜਾ ਮੋਟਾ ਕਰਦੇ ਹਾਂ ਜੀ, ਜੋ ਵੀ ਮਾੜਾ ਮੋਟਾ ਰੁਜ਼ਗਾਰ ਚੱਲੀ ਜਾਵੇ ਤੇ ਜੀ। ਅਤੇ ਉੱਦਾਂ ਸਾਡੇ ਬਜ਼ੁਰਗ ਸਾਡੇ ਸੰਗੀਤ ਕਰਦੇ ਸੀ ਜੀ, ਅਤੇ ਉਹਨਾਂ ਦੇ ਸਦਕਾ ਫਿਰ ਹੋਰ ਵੀ ਜਿੱਦਾਂ ਸਾਡੇ ਬਜ਼ੁਰਗ ਨੇ ਅਗਾਂਹ ਦੀ ਅਗਾਂਹ ਜਿੱਦਾਂ ਦੱਸਿਆ ਹੋਇਆ ਉਹਨਾਂ ਨੇ ਵੀ ਵੱਡੇ ਤੋਂ ਆਪਦੀ ਖਿਦਮਤ ਸੇਵਾ ਹੀ ਕਰਨੀ ਹੈ, ਸਤਿਕਾਰ ਕਰਨਾ ਜੀ। ਤਾਂ ਆਪ ਜੀ ਸਾਹਿਬ ਪਿਆਰ ਮਿਲਿਆ ਸਾਨੂੰ, ਆਸ਼ੀਰਵਾਦ ਮਿਲਿਆ, ਪਰ ਉੱਦਾਂ ਸਾਨੂੰ ਕੋਈ ਸਪੋਰਟ ਨਹੀਂ ਆ ਰਹੀ ਸਾਨੂੰ, ਜਿੱਦਾਂ ਕੋਈ ਸਹਾਰਾ ਨਹੀਂ ਮਿਲਿਆ।
ਮਹੀਨੇ ਦੇ ਵਿੱਚ ਕਿੰਨੇ ਕੁ ਵਾਰ ਗਾਉਣ ਦਾ ਮੌਕਾ ਮਿਲ ਜਾਂਦਾ ਜਿੱਧਰੋਂ ਕੁਝ ਨਾ ਕੁਝ ਪੈਸੇ ਆ ਜਾਣ?
ਹਾਂਜੀ, ਇੱਕ ਤਾਂ ਜੀ ਜਿੱਦਾਂ ਵੀਰਵਾਰ ਆ ਗਿਆ ਦਾਤਾ ਜੀ ਦੇ ਨਾਂ ਦਾ, ਇਸ ਤਰ੍ਹਾਂ ਕਰਕੇ ਜੀ ਦਰਗਾਹਾਂ 'ਤੇ ਹਾਜ਼ਰੀਆਂ ਲੱਗਦੀਆਂ।
ਆਪਣੇ ਆਪ ਜਾਂਦੇ ਕਿ ਜਾਂ ਬੁਲਾਉਂਦੇ ਤੁਹਾਨੂੰ?
ਆਪਣਾ ਆਪ ਜਾਈਦਾ ਜੀ। ਹਾਂਜੀ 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 ਹਾਂਜੀ।
ਆਪ ਹੀ ਜਾਈਦਾ। ਕਦੇ ਬੁਲਾਇਆ ਨਹੀਂ ਕਦੇ ਕਿਸੇ ਨੇ ਅੱਜ ਤੱਕ ਵੀ ਤੁਸੀਂ ਆਓ ਗਾਓ, ਜਿੱਦਾਂ ਤੁਸੀਂ ਗਾ ਰਹੇ ਹੋ?
ਹਾਂਜੀ, ਉਸ ਤੋਂ ਬਾਅਦ ਫਿਰ ਜਿੱਦਾਂ ਆਪਾਂ ਸੇਵਾ ਜਿਵੇਂ ਕਰੀ ਜਾਣੀ ਹੈ, ਤਾਂ ਉਸ ਤੋਂ ਬਾਅਦ ਕੋਈ ਜਾਣ ਪਹਿਚਾਣ ਹੋ ਜਾਣੀ ਹੈ। ਜਿੱਦਾਂ ਜੀ ਆਪ ਜੀ ਸਾਨੂੰ ਰੱਬ ਜੈਸੇ ਸਾਰਾ ਸਾਨੂੰ ਲੋਕਾਂ ਨੂੰ ਆਪਣੇ ਮੇਰੇ ਦਰਸ਼ਨ ਕਰਾ ਰਹੇ ਹੋ।
ਰੋਲ ਮਾਡਲ ਕਿਹਨੂੰ ਮੰਨਦੇ ਹੋ? ਮਤਲਬ ਕਿ ਗਾਉਣ ਦਾ ਸ਼ੌਂਕ ਆਪਣੇ ਘਰ ਦੇ ਵਿੱਚ ਵੇਖ ਕੇ ਜਾਗਿਆ ਜਾਂ ਕਿਸੇ ਗਾਉਣ ਵਾਲੇ ਨੂੰ ਸੁਣਦੇ ਸੀ ਉਹ ਚੰਗੇ ਲੱਗੇ ਤੇ ਮਨ ਦੇ ਵਿੱਚ ਆਇਆ ਅਸੀਂ ਵੀ ਗਾਈਏ?
ਹਾਂਜੀ ਹਾਂਜੀ, ਬਹੁਤ ਅੱਛੀ ਗੱਲ ਜੀ। ਮੇਰੇ ਡੈਡੀ ਜੀ ਵੀ ਨੁਸਰਤ ਸਾਹਿਬ ਜੀ ਨੂੰ ਸੁਣਦੇ ਸੀ ਔਰ ਮੈਨੂੰ ਆਪਣੇ ਡੈਡੀ ਵੱਲ ਸ਼ੌਂਕ ਹੋਇਆ ਜੀ, ਡੈਡੀ ਗਾਉਂਦੇ ਸੀ ਔਰ ਨੁਸਰਤ ਸਾਹਿਬ ਹੋਏ, ਜਿੱਦਾਂ ਆਪਣੇ ਸੁਰੀਲੇ ਹੰਸਰਾਜ ਹੰਸਰਾਜ ਸਾਬਰ ਜੀ, ਫਿਰ ਇਸ ਤਰ੍ਹਾਂ ਸੁਣਦੇ ਆ ਰਹੇ ਸੀ ਜੀ। ਰੇਡੀਓ ਹੋਣੇ, ਪਹਿਲਾਂ ਸ਼ੁਰੂਆਤ ਤੋਂ ਰੇਡੀਓ ਤੋਂ ਸੁਣਿਆ ਜੀ, ਸਾਡਾ ਚਾਚਾ ਜੀ ਸੀ, ਉਹਨਾਂ ਤੋਂ ਰੇਡੀਓ ਸੁਣਨਾ ਸੀ।
ਹੰਸਰਾਜ ਹੰਸ ਜਾਂ ਨੁਸਰਤ ਫਤਿਹ ਵਾਲੇ, ਉਹਨਾਂ ਨੂੰ ਸੁਣਦੇ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਤੇ ਮਤਲਬ ਉਹਨਾਂ ਦੇ ਗਾਣੇ ਫਿਰ ਯਾਦ ਵੀ ਜ਼ਬਾਨੀ?
ਹਾਂਜੀ।
ਕਿੰਨੇ ਕੁ ਯਾਦ ਹੋ ਗਏ?
ਯਾਦ ਹੈ ਜੀ।
ਹੰਸਰਾਜ ਦਾ ਹੰਸ ਗਾਣਾ ਸੁਣਾਓ।
ਹਾਂਜੀ, ਹੰਸਰਾਜ ਦਾ ਜੀ ਇੱਕ ਗਾਣਾ ਹੈਗਾ ਜੀ। ਹੈ ਜੋ ਸਿੱਲੀ ਸਿੱਲੀ ਆਉਂਦੀ ਐ ਹਵਾ, ਕਿਤੇ ਕੋਈ ਰੋਂਦਾ ਹੋਵੇਗਾ। ਇਹ ਜੋ ਸਿੱਲੀ ਸਿੱਲੀ ਆਉਂਦੀ ਐ ਹਵਾ, ਹੋ ਕਿਤੇ ਕੋਈ ਰੋਂਦਾ ਹੋਵੇਗਾ।
ਕਦੇ ਹੰਸਰਾਜ ਨੂੰ ਮਿਲਣ ਦਾ ਮੌਕਾ ਮਿਲਿਆ? ਅੱਜ ਹੰਸਰਾਜ ਇੱਥੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਚੋਣ ਲੜ ਰਹੇ ਆ, ਜੋ ਕਿ ਪਿੰਡਾਂ ਦੇ ਵਿੱਚ ਆਏ ਹੋਏ ਆ, ਕੁਝ ਦਿਨ ਪਹਿਲਾਂ ਧਰਮਕੋਟ ਦੇ ਵਿੱਚ ਵੀ ਆਏ ਸੀ। ਕਦੇ ਇੱਦਾਂ ਸਬੱਬ ਬਣਿਆ ਜਾਂ ਪਹਿਲਾਂ ਕਦੇ ਗਾਉਣ ਸਟੇਜਾਂ 'ਤੇ ਜਾਂ ਤੁਸੀਂ ਗਏ ਹੋ, ਕਦੇ ਕਿ ਨਹੀਂ ਮਿਲਿਆ ਕਦੇ?
ਇੱਦਾਂ ਜੀ ਆਪ ਜੀ ਦੇ ਸਦਕਾ ਜ਼ਿਆਦਾਤਰ ਤਾਂ ਉੱਦਾਂ ਦਾ ਸਾਨੂੰ ਇੰਤਜ਼ਾਰ ਹੀ ਹੈ ਜੀ ਔਰ ਸਾਡੇ ਰੱਬ ਹਾਂਜੀ ਜਨਾਬ ਜੀ, ਇਹੀ ਗੱਲ ਹੈ ਜੀ।
ਕਦੇ ਨਹੀਂ, ਕਦੇ ਨਹੀਂ ਮਿਲੇ? ਜੇ ਮਿਲ ਜਾਣ ਕਦੇ ਤਾਂ ਕੀ ਫੀਲ ਹੋਊਗਾ ਮਨ ਨੂੰ?
ਮਨ ਸਾਡਾ ਬਹੁਤ ਖੁਸ਼ ਹੋਊਗਾ ਜੀ।
ਹਾਂਜੀ, ਮਨ ਸਾਡਾ ਤਾਂ ਹੋਊਗਾ ਵੀ ਬਾਗੋ ਬਾਗ ਹੀ ਹੋ ਜਾਵਾਂਗੇ ਜੀ। ਹਾਂਜੀ, ਸਾਡੇ ਗੁਰੂ ਜੀ ਮਿਲਣਗੇ।
ਥੋੜ੍ਹਾ ਜਿਹਾ ਕੁਝ ਹੋਰ ਸੁਣਾਓ, ਵਧੀਆ ਗਾਣਾ ਜਿਹੜਾ ਤੁਹਾਨੂੰ ਬਹੁਤ ਵਧੀਆ ਲੱਗਦਾ, ਤੁਸੀਂ ਢੰਗ ਤਰੀਕੇ ਨਾਲ ਗਾ ਸਕਦੇ, ਜਿਹਦਾ ਇੱਕ ਟੱਪਾ ਪੂਰਾ ਹੋਵੇ ਤੇ ਫਿਰ ਆਪਾਂ ਅਗਲੀ ਗੱਲਾਂ ਕਰਦੇ ਹਾਂ।
ਜੀ ਜੀ ਜੀ। ਹਾਂ। ਹਾਂ, ਅੱਖੀਆਂ ਨੇ ਝੜੀਆਂ ਲਾਈਆਂ, ਅੱਜ ਯਾਦਾਂ ਤੇਰੀਆਂ ਆਈਆਂ ਨੇ, ਵਤਨਾਂ ਨੂੰ ਆ ਜਾ ਢੋਲਣਾ, ਢੋਲਣਾ, ਵਤਨਾਂ ਨੂੰ ਆ ਜਾ ਢੋਲਣਾ। ਦੋ ਬੋਲ ਪਿਆਰ ਵਾਲੇ ਤੇਰੇ ਨਾਲ ਬੋਲ ਕੇ, ਬੈਠੇ ਓ ਉਦਾਸ ਸਾਰੀ ਜ਼ਿੰਦਗੀ ਨੂੰ ਰੋਲ ਕੇ। ਦੱਸ ਦੇ ਇਲਾਜ ਕੋਈ ਪਿਆਰ ਵਾਲੇ ਦੁੱਖ ਦਾ, ਸੱਜਣਾ ਵਿਛੋੜੇ ਵਾਲਾ ਪੈਂਡਾ ਨੀ ਓ ਮੁੱਕਣਾ। ਦੁੱਖ ਦਰਦਾਂ ਪੀਂਘਾਂ ਪਾਈਆਂ, ਅੱਜ ਯਾਦਾਂ ਤੇਰੀਆਂ ਆਈਆਂ ਨੇ, ਵਤਨਾਂ ਨੂੰ ਆ ਜਾ ਢੋਲਣਾ, ਢੋਲਣਾ, ਵਤਨਾਂ ਨੂੰ ਆ ਜਾ ਢੋਲਣਾ।
ਤੁਸੀਂ ਗਾ ਲੈਂਦੇ ਹੋ, ਕਿੰਨੇ ਕੁ ਜਾਂ ਇਹ ਗਾਣੇ ਤੁਸੀਂ ਗਾ ਸਕਦੇ ਹੋ ਜ਼ੁਬਾਨੀ, ਤੁਹਾਨੂੰ ਯਾਦ ਆ, ਜਿਹੜੇ ਤੁਸੀਂ ਮਿਹਨਤ ਕੀਤੀ ਆ ਉਹ ਸੁਣ ਕੇ ਯਾਦ ਕੀਤੇ ਹੋਣਗੇ? ਪੜ੍ਹੇ ਹੋ ਥੋੜ੍ਹਾ ਬਹੁਤਾ ਕਿ ਨਹੀਂ ਜੀ?
ਨਹੀਂ ਜੀ, ਮੈਂ ਪੜ੍ਹਾਈ ਵੱਲੋਂ ਜੀ ਮੈਂ ਹਾਂ, ਸੁਣ ਕੇ ਜੀ।
ਇਹ ਸਾਰਾ ਕੁਝ ਸੁਣ ਕੇ? ਸੁਣ ਕੇ ਸਾਰਾ ਕੁਝ ਯਾਦ ਕੀਤਾ। ਇਹ ਸੁਣ ਕੇ ਕਿੰਨੇ ਕੁ ਗਾਣੇ ਤੁਸੀਂ ਯਾਦ ਕੀਤੇ?
ਮੈਂ ਜੀ ਸੁਣ ਕੇ ਜੀ ਇਸ ਤਰ੍ਹਾਂ ਮੈਂ ਯਾਦ ਕਰਦਾ ਜੀ ਜਦੋਂ
ਕਿੰਨੇ ਕੁ ਹੋਣਗੇ ਅੰਦਾਜ਼ਾ ਤੁਹਾਨੂੰ? ਮੰਨ ਲਓ ਤੁਹਾਨੂੰ ਕੋਈ ਘੰਟਾ ਕਿਸੇ ਨੇ ਗਵਾਉਣਾ ਹੋਵੇ, ਆਪਾਂ ਗੱਲ ਕਰ ਰਹੇ ਹਾਂ, ਵੀਡੀਓ ਚੱਲ ਰਹੀ ਆ, ਘੰਟੇ ਦਾ ਸਮਾਗਮ ਹੋਵੇ, ਤੁਹਾਡੇ ਤੋਂ ਕਿਤੇ ਬੁਲਾਇਆ ਜਾਵੇ ਸਟੇਜ ਤੇ, ਘੰਟਾ ਗਾ ਸਕਦੇ ਹੋ?
ਹਾਂਜੀ, ਗਾ ਸਕਦੇ ਹਾਂ ਜੀ।
2 ਘੰਟੇ?
ਹਾਂ ਜੀ।
2 ਘੰਟੇ ਵੀ ਗਾ ਸਕਦੇ ਹੋ?
2 ਘੰਟੇ ਵੀ ਗਾ ਸਕਦੇ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ ਆਪਣੇ ਸਰੋਤਿਆਂ ਨੂੰ, ਆਪਣੀ ਵੀਡੀਓ ਦੇਖ ਰਹੇ ਆ?
ਮੈਂ ਆਪਣੇ ਸਰੋਤਿਆਂ ਨੂੰ ਇੱਕ ਮੈਸੇਜ, ਇੱਕ ਪੈਗਾਮ ਹੈ ਵੀ ਜਿੱਥੋਂ ਤੱਕ ਸਾਡੀ ਸਤਿਗੁਰੂ ਦੀ ਕਿਰਪਾ ਸਦਕਾ ਜੋ ਸਾਡੀਆਂ ਸਾਵਾਂ ਸੰਗੀਤ ਵਾਲੇ ਦੀਆਂ, ਉਹ ਸਾਡੀਆਂ ਸਾਵਾਂ ਉਹਨਾਂ ਦੇ ਨਾਵੇਂ ਹੈ, ਸਰੋਤਿਆਂ ਦੇ ਨਾਵੇਂ ਹੈ। ਆਪ ਜੈਸੇ, ਜਿੱਦਾਂ ਜੀ ਆਪ ਜੀ ਹੋ ਤੁਸੀਂ ਸਾਡੇ ਰੱਬ ਜੈਸੇ ਸਰੋਤੇ ਜੀ, ਸਾਡੀਆਂ ਸਾਵਾਂ ਵੀ ਉਹਨਾਂ ਦੇ ਨਾਲ ਹੈ। ਤੇ ਮੈਂ ਇੱਕ ਦੋ ਬੋਲ ਸੁਣਾਊਂਗਾ ਜੀ ਮੈਂ ਆਪ ਜੀ ਨੂੰ, ਔਰ ਮੇਰੀ ਇਹ ਕੋਸ਼ਿਸ਼ ਹੈ ਆਪ ਜੀ ਦੇ ਸਰਬ ਦੇ ਸਦਕਾ ਜੀ। काश ऐसा कोई मंजर होता, काश ऐसा कोई मंज़र होता, मेरे कांधे पे तेरा सर होता, काश ऐसा कोई मंज़र होता। जमा करता हूँ मैं आए हुए संग, जमा, जमा, जमा। जमा करता हूँ मैं आए हुए संग, सिर छुपाने के लिए घर होता, सर छुपाने के लिए घर होता, मेरे कंधे पे तेरा सर होता, काश ऐसा कोई मंज़र होता, काश ऐसा।
ਸੋ ਇਹ ਸਨ ਸ਼ੁਕਰ ਅਲੀ ਜੀ ਧਰਮਕੋਟ। ਇਸ ਧਰਮਕੋਟ ਦਾ ਸਿਤਾਰਾ ਛੋਟੀ ਜਿਹੀ ਉਮਰ ਦੇ ਵਿੱਚ ਮਨੀ ਸਿੰਘ ਬੜਾ ਚਮਕਿਆ ਹੈ, ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਆਪਣਾ ਨਾਮ ਕਮਾਇਆ ਹੈ। ਸੋ ਉਹਨਾਂ ਦੇ ਵਿੱਚੋਂ ਹੀ ਇਹ ਸ਼ੁਕਰ ਅਲੀ ਜੀ ਵੱਲੋਂ ਬੇਨਤੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਮਜ਼ਾਰਾਂ ਦੇ ਉੱਪਰ ਜਾਂ ਦਰਗਾਹ ਦੇ ਉੱਪਰ ਜਾਂ ਜਾਗਰਣ ਦੇ ਵਿੱਚ ਸਮਾਗਮ ਕਰਾਏ ਜਾਂਦੇ ਆ, ਸੋ ਲੋਕਲ ਵਾਲਿਆਂ ਨੂੰ ਇਹਨਾਂ ਵੀਰਾਂ ਵੱਲੋਂ ਬੇਨਤੀ ਆ ਕਿ ਇਸ ਵੀਰ ਨੂੰ ਸਮਾਂ ਦਿੱਤਾ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਇਸ ਵੀਰ ਦੀ ਸਪੋਰਟ ਹੋ ਸਕੇ। ਸੋ ਬੇਨਤੀ ਆ, ਇਸ ਵੀਡੀਓ ਨੂੰ ਦੇਖਦਿਆਂ ਸਾਰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਵੀਰ ਦੀ ਮਦਦ ਹੋ ਸਕੇ, ਤਾਂ ਕਿ ਇਹਨਾਂ ਨੂੰ ਸਮਾਗਮਾਂ ਤੇ ਬੁਲਾਇਆ ਜਾਵੇ, ਕਿਉਂਕਿ ਬਹੁਤ ਜ਼ਿਆਦਾ ਮਿਹਨਤ, ਬਹੁਤ ਜ਼ਿਆਦਾ ਗਾਣੇ ਗੀਤ ਇਹ ਯਾਦ ਕਰਕੇ ਆਪਣੇ ਘਰ ਦੇ ਵਿੱਚ ਹੀ ਬੈਠੇ ਹੋਏ ਆ। ਸੋ ਜਿੱਥੇ ਵੀ ਫਿਰ ਵੀ ਇਹਨਾਂ ਨੂੰ ਮੌਕਾ ਮਿਲਦਾ, ਇਹ ਜਾ ਕੇ ਗਾਉਂਦੇ ਆ ਤੇ ਜਿਹਦੇ ਨਾਲ ਆਪਣਾ ਘਰ ਦਾ ਗੁਜ਼ਾਰਾ ਕਰਦੇ ਆ। ਸੋ ਆਸ ਕਰਦੇ ਆ ਕਿ ਵੀਡੀਓ ਨੂੰ ਦੇਖਦਿਆਂ ਸਾਰ ਇਹ ਲੋਕ ਵੱਧ ਤੋਂ ਵੱਧ ਸ਼ੇਅਰ ਕਰਨਗੇ ਔਰ ਇਸ ਵੀਰ ਦੀ ਤਾਂ ਕਿ ਮਦਦ ਹੈਲਪ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।